All2news channel ਦੇ ਵਿੱਚ ਤੁਹਾਡਾ ਸਵਾਗਤ। ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਈ ਬਾਲੀਵੁੱਡ ਅਦਾਕਾਰਾ ਗੋਵਿੰਦਾ ਦੀ ਧੀ Tina ਨੇ ਲੰਗਰ ਦੀ ਵੀ ਕੀਤੀ ਸੇਵਾ। ਇਹ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਗੋਵਿੰਦਾ ਜੋ ਕਿ ਕਲਾਕਾਰੀ ਦੇ ਵਿੱਚ ਕਿਸੇ ਵੀ ਪਹਿਚਾਨ ਦੇ ਮੁਹਤਾਜ ਨਹੀਂ, ਉਹਨਾਂ ਦੀ ਬੇਟੀ Tina, ਜਿਸ ਨੇ ਬਹੁਤ ਹੀ ਸੁਪਰ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਉਹ ਬਹੁਤ ਹੀ ਸਾਦੇ ਲਿਬਾਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਈ। ਉਸਦੇ ਇਸ ਸਾਦਗੀ ਭਰੇ ਲਿਬਾਸ, ਲਹਿਜ਼ੇ ਅਤੇ ਵਤੀਰੇ ਨੇ ਸ੍ਰੀ ਦਰਬਾਰ ਸਾਹਿਬ ਆਈਆਂ ਸੰਗਤਾਂ ਦਾ ਮਨ ਵੀ ਮੋਹ ਲਿਆ। Tina ਨੇ ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਜਾ ਕੇ ਸੇਵਾ ਦਾ ਆਨੰਦ ਮਾਣਿਆ ਅਤੇ ਲੰਗਰ ਦੀ ਪ੍ਰਕਿਰਿਆ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਜਾਣਕਾਰੀ ਲਈ। ਤੁਸੀਂ ਦੇਖ ਰਹੇ ਹੋ all2news ਦੀ ਇਹ ਵਿਸ਼ੇਸ਼ ਰਿਪੋਰਟ।
जो भी है, थोड़ी सी सेवा हो, लेकिन हो रही है, बहुत बड़ी बात है।
ਦਿਲ ਮੁਹੱਬਤ ਤੇਰੀ ਸੱਚਿਆ, ਦਿਲ ਮਨ ਹੋਰ ਮੁਖ ਹੋਰ ਤੇ ਕਾਂਟੇ ਕੱਟਿਆ। ਦਿਲ ਮਨ ਹੋਰ ਮੁਖ ਹੋਰ ਤੇ ਕਾਂਟੇ ਕੱਟਿਆ। ਆਪ ਲਈਏ ਲੜ ਲਾਏ ਦਰ ਦਰ ਵੇਚਤੇ, ਆਪ ਲਈਏ ਲੜ ਲਾਏ ਦਰ ਦਰ ਵੇਚਤੇ।